ਬੀਤੇ ਦਿਨਾਂ ਚੋਰੀ ਅਤੇ ਲੁੱਟਾਂ ਦੀਆਂ ਹੋਈਆਂ ਦੋ ਵਾਰਦਾਤਾਂ ਨੂੰ ਪੁਲਿਸ ਨੇ ਸੁਲਝਾਉਣ ਦਾ ਦਾਅਵਾ ਕੀਤਾ ਹੈ ਅਤੇ ਦੋ ਆਰੋਪੀਆਂ ਨੂੰ ਇਸ ਵਿੱਚ ਗ੍ਰਿਫਤਾਰ ਵੀ ਕੀਤਾ ਗਿਆ ਹੈ। ਜਾਣਕਾਰੀ ਅਨੁਸਾਰ ਫਿਰੋਜ਼ਪੁਰ ਦੇ ਬਾਜ਼ਾਰ ਅੰਦਰੋਂ ਇੱਕ ਮੈਡੀਕਲ ਸ਼ਾਪ ਤੋਂ ਇਹਨਾਂ ਲੁਟੇਰਿਆਂ ਨੇ ਪਿਸਤੌਲ ਦੀ ਨੋਕ ਤੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਸੀ ਅਤੇ ਅਗਲੇ ਹੀ ਦਿਨ ਇੱਕ ਮੋਬਾਈਲ ਦੀ ਦੁਕਾਨ ਦਾ ਸ਼ਟਰ ਤੋੜ ਕੇ ਪੰਜ ਲੱਖ ਰੁਪਏ ਦੇ ਕਰੀਬ ਮੁੱਲ ਦੇ ਮੋਬਾਈਲ ਫੋਨਾਂ ਦਾ ਹੱਥ ਸਾਫ਼ ਕੀਤਾ ਸੀ, ਜਿਸ ਤੋਂ ਬਾਅਦ ਪੰਜਾਬ ਪੁਲਿਸ ਦੀ ਕਾਰਗੁਜ਼ਾਰੀ ਤੇ ਵੱਡੇ ਸਵਾਲ ਖੜ੍ਹੇ ਹੋਏ ਸਨ ਕਿ ਆਏ ਦਿਨ ਬੇਖੌਫ ਲੁਟੇਰੇ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ, ਜਿਸ ਤੇ ਫਿਰੋਜ਼ਪੁਰ ਪੁਲਿਸ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ। ਪਰ ਫਿਰੋਜ਼ਪੁਰ ਪੁਲਿਸ ਨੇ ਅਲੱਗ-ਅਲੱਗ ਟੀਮਾਂ ਦਾ ਗਠਨ ਕੀਤਾ ਅਤੇ ਇਹਨਾਂ ਦੋ ਵਾਰਦਾਤਾਂ ਨੂੰ ਸੁਲਝਾਉਣ ਦਾ ਦਾਅਵਾ ਕੀਤਾ ਹੈ। ਜਾਣਕਾਰੀ ਦਿੰਦੇ ਹੋਏ ਰਣਧੀਰ ਕੁਮਾਰ ਨੇ ਦੱਸਿਆ ਕਿ ਉਹਨਾਂ ਨੂੰ ਮੁਖਬਰੀ ਮਿਲੀ ਕਿ ਦੋ ਲੁਟੇਰੇ ਕਿਲ੍ਹੇ ਵਾਲਾ ਚੌਂਕ ਦੇ ਪਾਸ ਹਨ, ਜੋ ਅਕਸਰ ਲੁੱਟ-ਪਾਟ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਨੇ, ਜਿਨ੍ਹਾਂ ਤੇ ਕਾਰਵਾਈ ਕਰਦੇ ਹੋਏ ਦੋਨਾਂ ਲੁਟੇਰਿਆਂ ਨੂੰ ਦਬੋਚਿਆ ਗਿਆ ਅਤੇ ਉਹਨਾਂ ਪਾਸੋਂ ਚੋਰੀ ਕੀਤੇ ਗਏ ਪੰਦਰਾਂ ਮੋਬਾਈਲ ਫੋਨ, ਲੁੱਟੀ ਹੋਈ ਨਕਦ ਰਾਸ਼ੀ ਅਤੇ ਹਥਿਆਰ ਵੀ ਬਰਾਮਦ ਕੀਤੇ ਗਏ ਨੇ।
ਤੇ ਜਿਨ੍ਹਾਂ ਕੋਲ ਪੰਦਰਾਂ ਮੋਬਾਈਲ ਫੋਨ ਅ, ਬਰਾਮਦ ਹੋਏ, ਨਾਲ ਕੱਟਾ, ਇਹਨਾਂ ਨੇ ਕਿਹੜੀ ਕਿਹੜੀ ਵਾਰਦਾਤਾਂ ਨੂੰ ਅੰਜਾਮ ਦਿੱਤਾ ਸੀ?
ਆ ਜਿਹੜੇ ਦੋ ਚੋਰ ਫੜੇ ਆ, ਪਹਿਲਾਂ ਤਾਂ ਮਾਨਯੋਗ ਐਸਐਸਪੀ ਫਿਰੋਜ਼ਪੁਰ ਸੋਮਾ ਮਿਸ਼ਰਾ ਜੀ ਨੇ ਇੱਕ ਜਿਹੜੀ ਹੈਗੀ ਵਿਸ਼ੇਸ਼ ਟੀਮ ਦਾ ਜਿਹੜਾ ਹੈਗਾ ਅ, ਗਠਨ ਕੀਤਾ ਸੀ, ਡੀਐਸਪੀ ਡੀ ਸ੍ਰੀ ਫਤਿਹ ਸਿੰਘ ਬਰਾੜ ਜੀ ਤੇ ਡੀਐਸਪੀ ਸਿਟੀ ਅ, ਸ੍ਰੀ ਸੁਖਵਿੰਦਰ ਜੀ, ਤੇ ਉਹਨੂੰ ਸਪੈਸੀਫਿਕ ਜਿਹੜੀ ਜ਼ਿੰਮੇਵਾਰੀ ਦਿੱਤੀ ਸੀ ਕਿ ਜਿਹੜੇ ਸ਼ਹਿਰ ਵਿੱਚ ਪੁਰਾਣੇ ਸਮੇਂ 'ਚ ਵਾਰਦਾਤਾਂ ਹੋਈਆਂ ਸੀਗੀਆਂ, ਇੱਕ ਤਾਂ ਜਿਹੜਾ ਕੇਮਿਸਟ ਦੇ ਸ਼ੌਪ ਤੇ ਗਨ ਦਿਖਾ ਕੇ ਅ, ਪੈਸੇ ਤੋਂ ਚੋਰੀ ਹੋਈ ਸੀ, ਸਨੈਚਿੰਗ ਹੋਈ ਸੀ, ਤੇ ਇੱਕ ਜਿਹੜਾ ਮੋਬਾਈਲ ਸ਼ੌਪ ਦੀ ਦੁਕਾਨ ਸੀ ਉੱਥੇ ਸ਼ਟਰ ਤੋੜ ਕੇ ਅ, ਪੈਸੋਂ ਤੇ ਮੋਬਾਈਲ ਦੀ ਚੋਰੀ ਹੋਈ ਸੀ। ਉਹਦੇ ਲਈ ਆਹ ਜਿਹੜੀ ਟੀਮ ਹੈ, D S P D Fateh Singh Brar, D S P city Sukhwinder Singh ਤੇ ਸੀਆਈਏ ਇੰਚਾਰਜ ਮੋਹਿਤ ਧਵਨ, ਆਹ ਟੀਮ ਨੂੰ ਇੱਕ ਬਹੁਤ ਵੱਡੀ ਕਾਮਯਾਬੀ ਮਿਲੀ ਜਦ ਮੁਖਬਿਰ ਖਾਸ ਦੇ ਸੂਚਨਾ ਤੇ ਇਹਨੇ ਕਿਲੇ ਵਾਲਾ ਚੌਕ ਤੇ ਦੋ ਆਰੋਪੀਆਂ ਨੂੰ ਗ੍ਰਿਫਤਾਰ ਕੀਤਾ, ਨੀਰਜ ਉਰਫ ਕਾਲੂ ਪੁੱਤਰ ਅਸ਼ੋਕ ਕੁਮਾਰ ਤੇ ਦੂਜਾ ਮੰਗਤ ਉਰਫ ਮੰਗਾ। ਇਹ ਜਿਹੜਾ ਮੰਗਤ ਹੈ, ਇਸ ਤੇ ਪਹਿਲੇ ਵੀ ਦੋ ਪਰਚੇ ਦਰਜ ਹੈਗੇ। ਆ ਦੋਵਾਂ ਦੋਸ਼ੀਆਂ ਤੋਂ ਪੰਦਰਾਂ ਮੋਬਾਈਲ ਫੋਨ, ਇੱਕ ਜਿਹੜਾ ਦੇਸੀ ਕੱਟਾ ਤੇ ਦੋ ਲਾਈਵ ਰਾਉਂਡ ਦੀ ਬਰਾਮਦਗੀ ਹੋਈ ਹੈ। ਤੇ ਇਹ ਦੋ ਦੋਸ਼ੀਆਂ ਨੇ ਕੈਮਿਸਟ ਸ਼ਾਪ ਵਾਲੀ ਗਨ ਪੁਆਇੰਟ ਦੀ ਸਨੈਚਿੰਗ ਤੇ ਮੋਬਾਈਲ ਸ਼ਾਪ ਵਿੱਚ ਜਿਹੜਾ ਸ਼ਟਰ ਤੋੜ ਕੇ ਮੋਬਾਈਲ ਫੋਨ ਦੀ ਚੋਰੀ ਕੀਤੀ ਸੀ, ਉਹ ਮੁਕੱਦਮਾ ਟਰੇਸ ਹੋ ਗਿਆ ਜੀ।
ਸਰ, ਇਹਨਾਂ ਤੇ ਪਹਿਲਾਂ ਕਿੰਨੇ ਮੁਕੱਦਮੇ ਦਰਜ ਹੈ ਔਰ ਇਹ ਜਿਹੜਾ ਮਾਮਲਾ ਤੁਸੀਂ ਕਿੰਨੇ ਘੰਟਿਆਂ 'ਚ ਟ੍ਰੇਸ ਕੀਤਾ?
ਇਹ ਦੋਵਾਂ ਤੇ ਪਹਿਲਾ, ਮੰਗਤ ਤੇ ਪਹਿਲੇ ਦੋ ਮੁਕੱਦਮੇ ਪਹਿਲੇ ਟਰੇਸ ਹੈਗੇ ਤੇ ਇਹ ਜਿਹੜਾ ਹੈਗਾ ਅ, ਛੱਤੀ ਘੰਟੇ ਦੇ ਅੰਦਰ ਅਸੀਂ ਜਿਹੜਾ ਹੈਗਾ ਮਸਲਾ ਟਰੇਸ ਕਰ ਲਿਆ ਜੀ।